ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਆ ਵੀ ਜੋ ਵੀ ਹੋਇਆ ਵਾ, ਬਹੁਤ ਵੱਡੇ ਹਾਦਸੇ ਹੋਏ ਜਿੰਨੇ ਵੀ ਹੋਣ ਦੇ ਫੈਕਟਰੀਆਂ 'ਚ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਠੀਕ ਹੈ, ਵੀ ਤਫਤੀਸ਼ ਕੀਤੀ ਜਾਵੇ ਜੋ ਵੀ ਹੈਗਾ ਵਾ।
ਇਹੋ ਜਿਹੀਆਂ ਫੈਕਟਰੀਆਂ
ਫੈਕਟਰੀਆਂ ਸਾਡੀਆਂ ਬੰਦ, ਇਹਨਾਂ ਦੀਆਂ ਬੰਦ ਹੋਣੀਆਂ ਚਾਹੀਦੀਆਂ ਵੀ ਜਿੱਥੇ ਸੇਫਟੀ ਨਹੀਂ ਹੈਗੀ ਬੰਦੇ ਦੀ।
ਤੁਹਾਡਾ ਕਹਿਣਾ ਹੈ ਜਿੱਥੇ ਸੇਫਟੀ ਨਹੀਂ ਹੈਗੀ, ਉਹ ਫੈਕਟਰੀ ਬਲੌਕ ਹੋਣੀ
ਬਲੌਕ ਹੋਣੀ ਚਾਹੀਦੀ ਆ, ਸੀਲ ਹੋਣੀ ਚਾਹੀਦੀ ਫੈਕਟਰੀ।
ਹਾਂਜੀ।
ਹਾਂਜੀ, ਵੀ ਕਿਉਂਕਿ ਬੰਦੇ ਦੀ ਸੇਫਟੀ ਹੋਊਗੀ ਤੇ ਬੰਦਾ ਬਚੂਗਾ। ਜੇ ਸੇਫਟੀ ਨਾ ਹੋਈ ਨਾ, ਜਿਹੜੇ ਮਾਲਕ ਆ ਉਹ ਬੰਦਿਆਂ ਦੀ, ਵਰਕਰਾਂ ਦੀ ਸੇਫਟੀ ਜ਼ਰੂਰੀ ਚਾਹੀਦੀ, ਨਾ ਕਿ ਸਮਾਨ ਦੀ ਸੇਫਟੀ ਚਾਹੀਦੀ ਆ। ਇਹਨਾਂ ਨੇ ਕੀ ਕੀਤਾ ਵਾ? ਇਹਨਾਂ ਨੇ ਸਮਾਨ ਦੀ ਸੇਫਟੀ ਕਰਨ ਦੀ ਕੋਸ਼ਿਸ਼ ਕੀਤੀ, ਨਾ ਕਿ ਬੰਦਿਆਂ ਦੀ। ਇਹਨਾਂ ਨੇ ਬੰਦੇ ਅੰਦਰ ਭੇਜ ਭੇਜ ਕੇ ਸਮਾਨ ਕਢਾਇਆ ਬਾਹਰ।
ਤੇ ਬੰਦਾ ਨਹੀਂ ਕੱਢਿਆ।
ਬੰਦਾ ਨਹੀਂ ਇਹਨਾਂ ਨੇ ਕੱਢਿਆ। ਵੀ ਉੱਤੋਂ ਕਹਿੰਦੇ ਵੀ ਬੰਦੇ ਅਟੈਂਡੈਂਸ ਨਹੀਂ ਹੈਗੀ, ਐਂ ਵਾ ਜੋ ਆ, ਸਾਰਾ ਕੁਝ ਹੈਗਾ। ਵੀ ਸਾਡੀ ਭਗਵੰਤ ਮਾਨ ਸਰਕਾਰ ਨੂੰ ਅਪੀਲ ਆ, ਬੇਨਤੀ ਆ ਬਹੁਤ ਵੱਡੀ ਵੀ ਸਾਡੀ ਸਭ ਜਿੰਨੀ ਤੋਂ ਜਿੰਨੀ ਹੋ ਸਕੇ ਮਦਦ ਕਰੋ, ਵੀ ਸਾਡੇ ਬੱਚਿਆਂ ਨੂੰ ਇਨਸਾਫ ਚਾਹੀਦਾ ਵਾ। ਠੀਕ ਆ ਜੀ।
ਜਿੱਥੇ ਤੁਸੀਂ ਦੇਖ ਰਹੇ ਹੋ ਕੱਲ੍ਹ ਗੱਦਾ ਫੈਕਟਰੀ ਜਿੱਥੇ ਅੱਗ ਲੱਗੀ ਹੋਈ ਸੀ ਤੇ ਆ ਹੁਣ ਦੇਖੋ ਜੀ, ਇਹ ਜਿਹੜਾ ਦੁਖੀ ਪਰਿਵਾਰ ਆ, ਜਿਹੜਾ ਕਹਿੰਦੇ ਸਾਡਾ ਇੱਕ ਬੱਚਾ ਅੰਦਰ ਰਹਿ ਗਿਆ ਸੀ ਤੇ ਮਾਲਕ ਕਹਿੰਦੇ ਵੀ ਬੱਚਾ ਅੰਦਰ ਨਹੀਂ ਹੈਗਾ। ਆਓ ਇਹਨਾਂ ਨਾਲ ਗੱਲਬਾਤ ਕਰਦੇ, ਸਰਦਾਰ ਜੀ ਸਾਡੇ ਨਾਲ ਆ। ਸਰਦਾਰ ਜੀ, ਕੀ ਕਰਨਾ?
ਇਹ ਜੀ ਸਾਡੇ ਪਿੰਡ ਦਾ ਜੀ, ਇਹਨਾਂ ਦਾ ਡੈਡੀ ਨਾਲ ਕੰਮ ਕਰਦਾ, ਉਹ ਹਾਜ਼ਰੀ ਲਾ ਕੇ ਗਿਆ ਜੀ ਇੱਥੇ।
ਅੱਛਾ।
ਇਹਨਾਂ ਦਾ ਡੈਡੀ ਖੁਦ ਗੇਟ ਕੀਪਰ ਸੀ, ਜਿਹਦਾ ਮੁੰਡਾ ਅੰਦਰ ਰਹਿ ਗਿਆ। ਇਹ ਕਹਿੰਦੇ ਮੁੰਡਾ ਰਹਿ ਨਹੀਂ ਗਿਆ।
ਇਹ ਕੌਣ ਕਹਿੰਦਾ ਮੁੰਡਾ ਰਹਿ ਗਿਆ?
ਇਹ ਮਾਲਕ ਕਹਿੰਦੇ।
ਮਾਲਕ ਕਹਿੰਦੇ ਮੁੰਡਾ ਰਹਿ ਗਿਆ।
ਕਹਿੰਦੇ ਇੱਥੇ ਮੁੰਡਾ ਹੈ ਹੀ ਨਹੀਂਗਾ।
ਅੱਛਾ ਜੀ।
ਅੰਦਰ ਕੋਈ ਨਹੀਂਗਾ।
ਹਾਂਜੀ, ਜਿਹਦਾ ਨਹੀਂ, ਜਿਹੜਾ ਮਾਲਕ ਕਹਿੰਦੇ ਵੀ ਮੁੰਡਾ ਰਹਿ ਗਿਆ ਤਾਂ। ਅੱਛਾ ਜੀ। ਤੇ ਤੁਹਾਡਾ ਕਹਿਣਾ ਮੁੰਡਾ ਅੰਦਰ ਹੀ ਹੈ? ਅੰਦਰ ਹੈ। ਤੇ ਮਾਲਕ ਵੱਲੋਂ ਕੀ ਕਹਿ ਰਹੇ?
ਵੱਲੋਂ ਕਹਿੰਦੇ ਆ ਕਿ ਆਇਆ ਨਹੀਂ ਮੁੰਡਾ। ਸਾਈਕਲ ਉਹਦਾ ਮੌਜੂਦ ਇੱਥੇ, ਰੋਟੀ ਪਾਣੀ ਉਹ ਲੈ ਕੇ ਆਇਆ ਮੇਰੇ ਮਾਤਾ ਜੀ। ਐਂਟਰੀ ਉਹਨੇ ਕੀਤੀ ਆ, ਹਾਜ਼ਰੀ ਲੱਗੀ ਪਈ ਉਹਦੀ। ਇਹ ਕਿੱਦਾਂ ਮੁੰਡਾ ਤੇ ਬੰਦਾ ਨਹੀਂ ਗਾ।
ਠੀਕ ਹੈ ਜੀ।
ਫਿੰਗਰ ਪ੍ਰਿੰਟ ਲੱਗੇ ਆ ਭਾਜੀ, ਕਿੱਦਾਂ ਇਹਨਾਂ ਦਾ ਮੁੰਡਾ ਹੋਵੇ ਤੇ ਇਹਨਾਂ ਨੂੰ ਪਤਾ ਲੱਗੇ। ਇਹਨਾਂ ਦਾ ਮੁੰਡਾ, ਉਹਨਾਂ ਨੂੰ ਪੁੱਛ ਕੇ ਦੇਖੋ।
ਮੇਰਾ ਭਰਾ
ਇਹਨਾਂ ਦਾ ਮੁੰਡਾ ਹੁੰਦਾ ਤੇ ਇਹ ਦੇਖਣ ਸਾਡੇ ਵਾਂਗੂ ਆਉਣ। ਸਾਡਾ ਅਗਲਾ।
ਆ ਤੁਸੀਂ ਕੌਣ ਹੋ? ਅੱਛਾ।
ਇਹ ਉਹਦਾ ਇੱਥੇ ਮੌਜੂਦ ਆ। ਇਹ ਮੇਰਾ ਬੇਟਾ ਸੀ, ਕਹਿੰਦਾ ਮੈਂ ਆਪਣਾ ਮੁੰਡਾ ਲੈ ਕੇ ਜਾਣਾ ਘਰੇ।
ਮੈਂ ਬੋਲਾਂ।
ਕਰਦਾ ਗਰੀਬਾਂ ਦਾ ਤੁਹਾਨੂੰ ਪਤਾ ਕਿੰਨਾ ਲੱਗਣਾ ਰਹਿ ਜਾਣਾ, ਤੁਸੀਂ ਉੱਜੜ ਕੇ ਦੇਖੀ ਸਹੀ।
ਇਹਨਾਂ ਦੀ ਹਾਂ ਪੈਣੀ ਆ।
ਤੇ ਤੁਹਾਨੂੰ ਹਾਂ ਏਦਾਂ ਦੀ ਰੱਬ ਪਾਵੇ, ਮੈਂ ਕਹਿੰਦੀ ਤੁਹਾਨੂੰ ਮਿੱਟੀ ਵਿੱਚ ਰੋਲੋ, ਤੁਸੀਂ ਮਿੱਟੀ ਵਿੱਚ।
ਕੋਈ ਲੈ ਗਿਆ ਵਾ, ਬੈਠੋ, ਬੈਠੋ।
ਨਹੀਂ ਕੱਖ ਨਾ।
ਓਏ, ਰਹਿਣ ਦੋ।
ਸਾਡੇ ਭਰਾ ਨੂੰ ਮਾਰ ਦਿੱਤਾ, ਸਾਡੇ ਭਰਾ ਨੂੰ ਲੈ ਗਏ ਫੈਕਟਰੀ ਵਾਲੇ, ਉਹਨਾਂ ਨੇ ਕੱਢਿਆ ਨਾ। ਓਏ, ਆਪਦੇ ਸਮਾਨ ਨੂੰ ਅੱਗ ਲਾਉਂਦੇ ਰਹਿ ਗਏ।
ਓਏ, ਬਹਿਣ ਦੇ।
ਨਾ ਬਚਾਇਆ, ਸਾਡੇ ਵੀਰ ਨੂੰ ਨਾ ਬਚਾਇਆ, ਉਹਦੇ ਨਿਆਣੇ ਪਾਪਾ ਦੇ ਦੋ ਉਹਦਾ।
ਕਹਿੰਦੇ ਹੈ ਨਹੀਂ। ਨਹੀਂ ਆ ਆਉਂਦਾ, ਸਾਡੇ ਘਰੇ ਨਾ ਆਉਂਦਾ, ਅਸੀਂ ਕਦ ਇੱਥੇ ਆ ਕਲੇਸ਼ ਕਰਨਾ?
ਚਾਚਾ, ਇੱਧਰ ਹੋ ਕੇ, ਇੱਧਰ ਹੋ ਕੇ, ਇੱਧਰ ਹੋ ਕੇ ਗੱਲ
ਕੁਛ ਵੀ ਨਾ ਬਣੇ, ਕੁਛ ਵੀ ਨਾ ਬਣੇ। ਉਹ ਕਹਿੰਦੇ ਵੀ ਆਇਆ ਕਹਿੰਦਾ ਮਾਰ ਕਹਿ ਰਹੇ ਆ, ਇਹਨਾਂ ਨੂੰ ਇੰਨੀ ਅੱਗ ਲੱਗੀ ਆ, ਬੰਦਾ ਹੁਣ ਖਤਮ ਕਰ ਗਿਆ ਵਾ। ਸਾਨੂੰ ਬੰਦੇ ਦਾ ਇਨਸਾਫ ਨਹੀਂ ਮਿਲ ਰਿਹਾ।
ਸਾਨੂੰ ਇਨਸਾਫ ਚਾਹੀਦਾ, ਸਾਡਾ ਬੰਦਾ, ਸਾਡਾ ਵੀਰ ਭਾਜੀ ਚਾਹੀਦਾ, ਸਾਡਾ ਵੀਰ ਦੇ ਦੇਣ।
ਗਾਲਾਂ ਕੱਢਣ
ਇੱਥੇ ਕੰਮ ਤੇ ਆਇਆ ਸਾਡਾ ਭਰਾ।
ਗਾਲਾਂ ਕੱਢਣ ਲੱਗ ਪਏ ਪਿੱਛੇ ਇਹਨਾਂ ਦਾ ਮੁੰਡਾ ਇਹਨਾਂ ਦਾ।
ਗਾਲਾਂ ਦਾ ਕੀ ਮਤਲਬ ਹੈ? ਇਹਨਾਂ ਨੇ ਗਾਲਾਂ ਕੱਢੀਆਂ, ਮਗਰ ਬੰਦੇ ਲਾਏ
ਛੋਟੇ ਛੋਟੇ ਬੱਚੇ ਆਵੇ, ਅਸੀਂ ਰੁਲਣ ਆਇਆ ਦੂਜਾ ਹੀ ਰੁਲਣ ਦੇ ਧੱਕੇ ਖਾਂਦੇ ਆ ਅਸੀਂ, ਕਹਿੰਦੇ ਉਹਦੇ ਫੈਕਟਰੀ 'ਚ ਧੱਕੇ ਖਾਂਦੇ।
ਕਹਿੰਦੇ ਇਹਨਾਂ ਦੇ ਆ ਵੀ ਮੁੰਡੇ
ਫੈਕਟਰੀ ਵਾਲੇ ਕਹਿੰਦੇ ਇੱਥੇ ਆਇਆ ਨਹੀਂ ਬੰਦਾ ਨਹੀਂ।
ਕਹਿਣ ਦੇ ਨਾਲ
ਸਾਈਕਲ ਉਹਦਾ ਇੱਥੇ ਪਏ, ਉਹਦਾ ਇੱਥੇ ਹਾਜ਼ਰੀ ਉਹਦੀ ਲੱਗੀ ਆ, 8 ਵਜੇ ਹਾਜ਼ਰੀ ਗਿਆ ਉਹਦਾ ਹਾਂ, ਇਹ ਥੋੜੀ ਗੱਲ ਆ।
ਉੱਪਰ ਹੀ ਲੱਗੀ ਆ। ਫਸਿਆ ਉਹ ਅੱਗ ਦੇ ਵਿੱਚ।
ਇਨਸਾਫ ਚਾਹੀਦਾ।
ਇਹਨਾਂ ਦੀ ਥੋੜੀ ਫੈਕਟਰੀ ਵਾਲਿਆਂ ਨੇ ਬਹਿਸ ਹੋ ਗਈ ਸੀ ਕਿ ਸਾਡਾ ਉੱਥੇ ਬੱਚਾ ਸੀਗਾ ਕਿ ਨਹੀਂ ਸੀਗਾ, ਤੇ ਇਹਨਾਂ ਕੋਲ ਕੁਝ ਆਈ ਵਿਟਨੈਸਸ ਨੇ ਜਿਹੜੇ ਕਲੇਮ ਕਰਦੇ ਆ ਕਿ ਇਹਨਾਂ ਦੇ ਬੇਟੇ ਨੂੰ ਅੰਦਰ ਜਾਂਦੇ ਦੇਖਿਆ। ਤੇ ਅਸੀਂ ਇਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਕਿ ਸਾਡੀ ਫੋਰੈਂਸਿਕ ਟੀਮ, ਕਿਉਂਕਿ ਹਜੇ ਅੱਗ ਥੋੜੀ ਧੁਖ ਰਹੀ ਹੈ, ਜਦੋਂ ਅੱਗ ਪ੍ਰੋਪਰ ਬੁੱਝੂਗੀ, ਆਪਾਂ ਨੂੰ ਜਿਵੇਂ ਦਿਖ ਰਿਹਾ ਕਿ ਧੂੰਆਂ ਹਜੇ ਵੀ ਨਿਕਲ ਰਿਹਾ ਹੈ, ਜਦੋਂ ਅੱਗ ਪੂਰੀ ਬੁੱਝ ਜੂਗੀ ਉਹ ਤੋਂ ਬਾਅਦ ਹੀ ਫੋਰੈਂਸਿਕ ਟੀਮ ਆਪਣੀ ਤਫਤੀਸ਼ ਸ਼ੁਰੂ ਕਰ ਸਕਦੀ ਹੈ।
ਸਰ, ਇਹ ਕਹਿੰਦੇ ਵੀ ਰਜਿਸਟਰ ਹੈਗਾ ਵਾ ਸਾਈਕਲ ਉਹਦਾ, ਟਿਫਨ ਵੀ ਵਗੈਰਾ ਵੀ ਉੱਥੇ ਮਿਲਿਆ ਗਿਆ।
ਹਾਂਜੀ, ਡੈਫੀਨਿਟਲੀ, ਮਤਲਬ ਬਾਕੀ ਇਹਨਾਂ ਦੇ ਆਈ ਵਿਟਨੈਸ ਵੀ ਹੈਗੇ ਆ, ਤਾਂ ਮੁੰਡਾ ਇਹ ਕਹਿ ਰਿਹਾ 8 ਵਜੇ ਆਇਆ ਤਾਂ ਆਇਆ ਹੀ ਹੋਣਾ, ਕਿਉਂਕਿ ਘਰੇ ਵੀ ਨਹੀਂ ਹੈ। ਪਰ ਇਹਦੀ ਪੁਸ਼ਟੀ ਜਿਹੜੀ ਹੈ ਉਹ ਸਾਡੀ ਫੋਰੈਂਸਿਕ ਟੀਮ ਅੱਗ ਬੁਝਣ ਤੋਂ ਬਾਅਦ ਆ ਕੇ ਕਰੇਗੀ। ਤੇ ਇਹਨਾਂ ਦੀ ਡਿਮਾਂਡ ਸੀ ਕਿ ਸੀਨੀਅਰ ਅਫਸਰਾਂ ਨੂੰ ਮਿਲਣਾ ਚਾਹੁੰਦੇ ਆ, ਉਹ ਇੱਕ ਵਾਰ ਇਹਨਾਂ ਨੂੰ ਮਿਲਾ ਦੇਣ।
ਸਰ, ਫੈਕਟਰੀ ਮਾਲਕ ਕਹਿੰਦੇ ਕਿ ਸਾਡੇ ਕੋਲ ਬੰਦਾ ਨਹੀਂ ਆਇਆ।
ਫੈਕਟਰੀ ਮਾਲਕਾਂ ਨਾਲ ਜੀ ਮੈਂ ਹੁਣ ਗੱਲ ਕੀਤੀ, ਸਾਰਿਆਂ ਦੇ ਸਾਹਮਣੇ ਗੱਲ ਹੋਈ। ਉਹਨਾਂ ਨੇ ਇਹ ਵੀ ਇਹ ਕਿਹਾ, ਕਿਉਂਕਿ ਫੈਕਟਰੀ ਮਾਲਕ ਆਪ ਇੱਥੇ ਨਹੀਂ ਸੀਗੇ, ਮਤਲਬ ਇਹ ਸਟਾਰਟ ਹੁੰਦਾ ਹੈ 9 ਵਜੇ, ਉਹਨਾਂ ਦਾ ਪੁਆਇੰਟ ਸਿਰਫ ਇੰਨਾ ਸੀਗਾ ਕਿ ਜਦੋਂ ਫੈਕਟਰੀ ਦਾ ਕੰਮ 9 ਵਜੇ ਸ਼ੁਰੂ ਹੁੰਦਾ ਹੈ ਤਾਂ 8 ਵਜੇ ਕੋਈ ਨਹੀਂ ਆਇਆ ਹੁੰਦਾ। ਬਟ ਉਹ ਇਹ ਨਹੀਂ ਕਲੇਮ ਕਰਦੇ ਕਿ ਅਸੀਂ ਕਹਿ ਰਹੇ ਹਾਂ ਕਿ ਨਹੀਂ ਆਇਆ ਸੀਗਾ, ਉਹ ਕਹਿੰਦੇ ਕਿ ਆਇਆ ਹੋ ਸਕਦਾ ਹੈ। ਤੇ ਜੇ ਆਪਾਂ ਨੂੰ ਇੱਕ ਹੋਰ, ਜਿਵੇਂ ਕੱਲ੍ਹ ਇੱਕ ਜਗਜੀਤ ਨਾਂ ਦਾ ਵਰਕਰ ਮੈਨੂੰ ਮਿਲਿਆ ਸੀ, ਉਹ ਇੱਥੇ ਥੋੜਾ ਜਲਦੀ ਆ ਗਿਆ ਸੀਗਾ, ਤੇ ਫਿਰ ਇੱਕ ਇਹਨਾਂ ਦਾ ਜਿਹੜਾ ਵਰਕਰ ਹੋਰ ਕੰਮ ਕਰਦਾ ਜਿਹੜਾ ਇਹਨਾਂ ਦਾ ਆਪਦਾ, ਤੇ ਉਹ ਉਹਨਾਂ ਦੇ ਆਈ ਵਿਟਨੈਸਸ ਵੀ ਆਪਾਂ ਦੱਸ ਸਕਦੇ ਹਾਂ, ਕਿਉਂਕਿ ਫੈਕਟਰੀ ਵਰਕਰ ਆਪ ਇੱਥੇ ਨਹੀਂ ਸੀ, ਇਹ ਵੀ ਆਪ ਇੱਥੇ ਨਹੀਂ ਸੀਗੇ। ਜਿਹੜੇ ਵਰਕਰ ਇੱਥੇ ਆ, ਜੋ ਕਹਿ ਰਿਹਾ ਆਇਆ ਤਾਂ ਆਇਆ ਹੋਏਗਾ ਨਾ।
ਉਸ ਤੋਂ ਬਾਅਦ ਹੁਣ ਤੱਕ ਤੁਹਾਨੂੰ?
ਇਹ 9 ਵਜੇ ਨਹੀਂ ਕੰਮ ਸ਼ੁਰੂ ਹੋਣਾ, ਕੰਮ ਇਹਨਾਂ ਦਾ 8 ਵਜੇ ਸ਼ੁਰੂ ਹੁੰਦਾ ਵਾ ਭਾਜੀ, 9 ਵਜੇ।
8 ਵਜੇ ਇੱਥੇ ਆ ਕੇ ਤੇ 8 ਵਜੇ ਅੰਦਰ ਗਏ ਆ।
ਇੱਥੇ ਹੋਰ ਵੀ ਬੰਦੇ ਹੈਗੇ ਜਿਹੜੇ ਕੰਮ ਕਰਦੇ, ਇਹਨਾਂ ਨੇ ਕਈ ਸਾਲ ਕੰਮ ਕੀਤਾ ਇਹਨਾਂ ਨੇ।
ਕੀ ਕਹਿਣਾ ਚਾਹੁੰਦੇ ਤੁਸੀਂ?
ਇੱਥੇ ਜਿਹੜੇ ਬੰਦੇ ਕੰਮ ਕਰਦੇ, ਇੱਥੇ 100 ਬੰਦਾ ਖੜਾ ਕਰਦੀ ਹੈ, ਜਿਹੜੇ ਕਹਿੰਦੇ ਕਿ 8 ਵਜੇ ਕੰਮ ਸ਼ੁਰੂ ਹੁੰਦਾ। ਇਹ ਮਾਲਕ ਕਹਿੰਦੇ 9 ਵਜੇ ਫੈਕਟਰੀ ਸ਼ੁਰੂ ਹੁੰਦੀ ਆ। ਆਹ ਵੇ ਇਹਨਾਂ ਨੂੰ ਪੁੱਛੋ ਭਾਜੀ, ਇੱਧਰ ਆਓ, ਇੱਧਰ ਆਹ ਦੱਸੋ ਜੀ, ਇਹਨਾਂ ਨੇ ਕੰਮ ਕੀਤਾ ਫੈਕਟਰੀ 'ਚ, ਇਹ ਕੰਮ ਕਰਦੇ ਰਹੇ ਫੈਕਟਰੀ, ਹੁਣ ਵੀ ਉੱਥੇ ਹੀ ਕਰਦੇ ਆ, ਫੈਕਟਰੀ ਦੇ ਅੰਦਰ ਹੀ ਕੰਮ ਕਰਦੇ ਆ।
ਤੇ ਕੱਲ ਕਿੰਨੇ ਵਜੇ ਆਏ ਸੀ ਫੈਕਟਰੀ?
ਉਹ 8:10 ਤੇ ਅੱਗ ਲੱਗੀ ਆ, ਉੱਪਰ ਮੁੰਡਾ ਚੜਿਆ ਰੋਲ ਲੈ ਕੇ, ਰੋਲ ਸਿੱਟਦਾ ਪਿਆ ਸੀ ਥੱਲੇ ਤੇ 10 ਜਣੇ ਚੱਕਦੇ ਪਏ ਸੀ ਤੇ ਉਹ ਅੱਗ ਪੈ ਗਈ ਆ ਤੇ ਉਹ ਜਦੋਂ ਰੋਲ ਗਾੜੀ ਡਿੱਗੇ ਆ ਤੇ ਉਹ ਇੰਨਾ ਰੋਲ ਗਾੜੀ ਜਾ ਪਿਆ ਵਾ ਤੇ ਉਹ ਮੁੰਡੇ ਕੋਲ ਨਿਕਲ ਨਹੀਂ ਹੋਇਆ ਤਾਂ ਅੱਗ ਜ਼ੋਰ ਦੀ ਪੈ ਗਈ ਆ ਤੇ ਮੁੰਡਾ ਵਿੱਚ ਸੜ ਗਿਆ ਜੀ।
ਇਹ ਹੁਣ ਮਾਲਕਾਂ ਦਾ ਕਹਿਣਾ ਕਿ 9 ਵਜੇ ਕੰਮ ਚੱਲਦਾ ਜੀ।
ਨਾਮ ਕੀ ਸੀ ਜਿਹੜਾ ਮੁੰਡਾ ਅੰਦਰ ਸੀਗਾ?
ਅਸ਼ਵਨੀ ਕੁਮਾਰ।
ਮਾਤਾ ਜੀ ਛੱਡ ਦੇ, ਮਾਤਾ ਜੀ ਛੱਡ ਦੇ, ਛੱਡ ਦੇ ਮਾਤਾ ਜੀ, ਛੱਡ
ਠੀਕ ਹੈ, ਤੁਹਾਡੀ ਸਾਰੀਆਂ ਗੱਲਾਂ, ਪਰ ਸਾਨੂੰ ਪਤਾ ਨਹੀਂ
ਯਾਰ ਵੀ ਅਸੀਂ ਇੰਨੀ ਗੱਲ ਨਹੀਂ ਕਹਿੰਦੇ। ਆ ਖੜੀ ਫੈਮਿਲੀ ਦੇ ਮੈਂਬਰ ਖੜੇ, ਇਹ ਗੱਲ ਕਹੀ ਗਈ ਆ, ਫਾਦਰ ਸਾਹਿਬ ਨੂੰ ਗੱਲ ਕਹੀ ਗਈ, ਤਾਂ ਇਸ ਕਰਕੇ ਤਾਂ ਅੱਜ ਫੇ ਪੂਰੇ ਮਤਲਬ ਪਿੰਡ ਤੋਂ ਪੰਚਾਇਤ ਵੀ ਜਿਹੜੀ ਆ ਨਾਲ ਆਈ ਆ।
ਮੁੰਡਾ ਉੱਪਰ ਗਿਆ
ਵਾਰੀ ਵਾਰੀ ਨਾ ਇਹ ਕਹੀ ਜਾ ਰਿਹਾ 8:30 ਸਟਾਰਟ ਹੋ ਜਾ ਰਹੀ ਹੈ, ਉਹ ਗੱਲ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ।
ਹਾਂਜੀ।
ਕੋਈ ਗੱਲ ਨਹੀਂ।
ਡਿਊਟੀ 8 ਵਜੇ ਸਾਰੀ ਐਂਟਰੀ ਸਾਰਿਆਂ ਦੀ
8 ਵਜੇ ਐਂਟਰੀ ਹੋ ਗਈ ਸਰ ਉਹਦੀ 8 ਵਜੇ। ਸਾਰੇ ਵਰਕਰਾਂ ਨੇ ਦਿੱਤੀ ਗਵਾਹੀ ਵੀ ਉੱਪਰ ਹੀ ਆ ਹੁਣ, ਉੱਪਰ ਚਲੇ ਗਿਆ।
ਰਾਹ ਛੱਡ
ਦੱਸੋ ਭੈਣ ਜੀ, ਹੁਣ ਤੁਸੀਂ ਕੀ ਕਰਦੇ?
ਹਾਂਜੀ, ਉੱਥੇ
ਇਹਨਾਂ ਦੇ ਹਸਬੈਂਡ ਆ, ਬੱਚੇ
ਰੋਣਾ ਨਹੀਂ ਆ।
ਰੋਣਾ ਨਹੀਂ ਭੈਣ ਜੀ, ਤੁਸੀਂ ਗੱਲ ਕਰੋ ਕੋਈ ਨਾ ਹੌਸਲੇ ਦੇ ਨਾਲ।
ਰੋਣਾ ਨਹੀਂ।
ਆਈ ਮਾਲਕ ਹੀ ਹੈ, ਸਾਨੂੰ ਗੱਲ ਕਰੋ। ਆ ਮਾਲਕ ਖੜੇ ਆ।
ਕੋਈ ਉਧਰ ਲਵਲੀ ਆਏ ਹੋਏ ਆ, ਮੈਨੂੰ ਲੱਗਦਾ ਸਾਰੇ ਅਫਸਰ ਵੀ ਨਹੀਂ ਬੈਠੇ, ਸਰ ਐਸਪੀਡੀ ਬੈਠੇ, ਮੈਂ ਉਹਨਾਂ ਨੂੰ ਬੁਲਾ ਦਿੰਦਾ। ਆ ਜਾਓ ਇੱਕ ਵਾਰ।
ਅਸੀਂ ਆਈਏ ਸਰ ਨਾਲ ਕਿ ਲੋੜ ਨਹੀਂ?
ਤੁਸੀਂ ਇੱਕ ਵਾਰ ਦੇਖ ਲਓ, ਅੰਦਰ ਅੱਗ ਬੁਝ ਗਈ ਹੈ ਹੁਣ ਸਾਰੀ?
ਅੱਗ ਹੈਗੀ ਥੋੜੀ ਬਹੁਤ ਮਾੜੀ ਮੋਟੀ ਹੈਗੀ ਹੈ। ਉਹ ਹੈਗੇ ਫਾਇਰ ਬ੍ਰਿਗੇਡ ਵਾਲੇ ਹੈਗੇ ਆ।
ਹਾਂ, ਹਜੇ ਹੀਟ ਬਹੁਤ ਜ਼ਿਆਦਾ ਜੀ। ਬੱਚਾ ਕੱਲ੍ਹ ਦਾ ਇੱਥੇ ਆਇਆ। ਆ ਜਾਓ।
ਸਾਡਾ ਬੰਦਾ ਬੱਚਿਆਂ ਬਾਰੇ ਸੋਚੋ, ਦੇਖੋ ਬੱਚੇ ਛੋਟੇ ਛੋਟੇ ਆ, ਇਹਨਾਂ ਬਾਰੇ ਸੋਚ ਲਓ। ਕਰੀ ਰਹਿ ਕਿ ਬੰਦਾ ਸਾਡੇ ਅੰਦਰ ਐਂਟਰ ਨਹੀਂ ਹੋਇਆ। ਇਹਨਾਂ ਦੇ ਨਾਲ ਐਂਟਰ ਕੀਤੀ ਕੀ ਗੱਲ ਨੂੰ ਤਾਂ ਸੱਚਾਈ।
ਆ ਜਾਓ।